ਸੇਠੀ ਸਾਹਿਬ, ਅੱਜ ਤੁਹਾਨੂੰ ਮੇਨ ਬਾਜ਼ਾਰ ਖੇਮਕਰਨ ਦਾ ਉਪ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਤਾਂ ਮੈਂ ਚੇਅਰਮੈਨ ਸਾਹਿਬ ਜੀ ਦਾ, ਚੌਧਰੀ ਜੁੜੀ ਲਾਲ ਜੀ ਦਾ, ਪ੍ਰਧਾਨ ਜੀ ਦਾ, ਅੰਮ੍ਰਿਤਸਰ ਤਹਿਸੀਲ ਬਾਜ਼ਾਰ ਦੇ ਪ੍ਰਧਾਨ ਜੀ ਬਲਜੀਤ ਜੀ ਨੇ, ਗੋਰਖਾ ਜੀ ਨੇ, ਬੋਧੀ ਜੀ ਨੇ, ਹਾਂਡਾ ਜੀ ਨੇ, ਸੁਖਦੇਵ ਰਾਜ ਜੀ ਨੇ, ਪਵਨਪੁਰੀ ਜੀ ਨੇ, ਬਿੱਲਾ ਜੀ ਨੇ, ਅਮਰਜੀਤ ਮਹਿਤਾ ਜੀ, ਸਾਡੇ ਪ੍ਰਧਾਨ ਜਿਹੜੇ ਸਨਾਤਨ ਧਰਮ ਸਭਾ ਦੇ ਖਲੋਤੇ ਨੇ। ਮੈਂ ਆਪ ਜੀ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਜਿਹੜੀ ਤੁਹਾਂ ਜ਼ਿੰਮੇਵਾਰੀ ਮੈਨੂੰ ਬਾਜ਼ਾਰ ਐਸੋਸੀਏਸ਼ਨ ਦੀ ਪਾਈ ਹੈ, ਮੈਂ ਇਮਾਨਦਾਰੀ ਤਨ ਮਨ ਨਾਲ ਨਿਭਾਵਾਂਗਾ। ਇੱਕ ਨਾਲ ਹੋਰ ਮੈਂ ਬੇਨਤੀ ਕਰਨਾ ਚਾਹਾਂਗਾ ਦੁਕਾਨਦਾਰ ਭਰਾਵਾਂ ਨੂੰ। ਭਰਾਓ, ਤੁਹਾਨੂੰ ਪਤਾ ਕਿ ਬਾਜ਼ਾਰ ਦੇ ਜੋ ਹਾਲਾਤ ਕਾਰੋਬਾਰ ਦੇ ਨੇ ਰਹਿ ਨਹੀਂ ਗਏ, ਬਾਹਰ ਦੀ ਗਈ ਬਿਲਕੁਲ ਬੰਦ ਜੇ। ਅੱਗੇ ਮੈਂ ਸੁਧਾਰ ਕਮੇਟੀ ਬਾਈ ਉਹਦੇ ਬੇਨਤੀ ਕੀਤੀ ਸੀ ਮੈਂ, ਖਾਸ ਸ਼ਹਿਰ ਦੀ ਉਗਰਾਹੀ ਜ਼ਰੂਰ ਦਿਓ, ਮੰਦਰ, ਗੁਰਦੁਆਰਾ ਜਿਹੜਾ ਆਪਣੇ ਆਪ ਸ਼ਹਿਰ ਦੀ ਜਾਵੇ, ਬਾਹਰ ਦੀ ਉਗਰਾਹੀ ਬਿਲਕੁਲ ਬੰਦ ਜੇ। ਦੁਕਾਨਦਾਰਾਂ ਵੀਰਾਂ ਨੂੰ ਬੇਨਤੀ ਹੈ, ਉਹ ਸਾਡੇ ਬਾਜ਼ਾਰ ਦੇ ਬੰਦੇ ਉੱਠ ਕੇ ਨਾਲ ਤੁਰ ਪੈਂਦੇ ਨੇ ਉਗਰਾਹੀ ਕਰਾਉਣ ਵਾਸਤੇ, ਉਦੋਂ ਪਹਿਲਾਂ ਹੱਥ ਜੋੜ ਦੇਣ ਕਿ ਉਗਰਾਹੀ ਬੰਦ ਜੇ।
ਦੁਕਾਨਦਾਰਾਂ ਦੀਆਂ ਮੁਸ਼ਕਲਾਂ ਨੂੰ ਲੈ ਕੇ ਕੀ ਤੁਹਾ-
ਮੈਂ ਸਦੇ ਸਦੇ ਦੇ ਮੁਤਾਬਕ ਹਮੇਸ਼ਾ ਦੁਕਾਨਦਾਰ ਦੀ ਗੱਲ ਕਰਦਾ ਆ ਰਿਹਾ, ਕਰਦਾ ਰਵਾਂਗਾ।
ਠੀਕ ਹੈ।